ਮਾਛੀ ਵਾਲਾ, ਹੋਰ ਕਈ ਪਿੰਡ ਨੇ ਜਿਨ੍ਹਾਂ ਦੇ ਨਾਂ ਨਹੀਂ ਪਤਾ ਲਾਗੇ ਲਾਗੇ।
ਹੂੰ। ਉਹ ਇਹ ਆ ਸੰਦੀਪ ਹਲ ਤੇ ਇਹ ਠੀਕ ਹੀ, ਇਹਦਾ ਗਲਾ ਖਰਾਬ ਹੀ। ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਅੱਜ ਪਿੰਡ ਦੀ ਅਪਡੇਟ ਇਹ ਆ ਕਿ ਘਰੇ ਮੀਂਹ ਪੈਣ ਡਿਆ ਫੇਰ, ਤੇ ਉੱਦਾਂ ਬੰਨ ਬੰਨਣ ਡੇ ਆ, ਜਿਹੜਾ ਘੋਨੇਵਾਲ ਵਾਲਾ ਬੰਨ ਆ ਉਹ ਵੱਜ ਚੱਲਾ ਏ। ਤਿੰਨ ਬੰਨ ਟੁੱਟੇ ਹੀ, ਵੇਖੋ ਹੁਣ ਕਿੰਨੇ ਚਿਰ ਤੱਕ ਉਹ ਬੰਨੇ ਜਾਂਦੇ ਆ, ਸੇਵਾ ਲੱਗੀ ਆ। ਮੈਂ ਅੱਜ ਰਸੋਈ ਦੇ ਉਹ ਡਿਨਰ ਸੈੱਟ ਦੇ ਜਿਹੜੇ ਥੋੜ੍ਹੇ ਜਿਹੇ ਭਾਂਡੇ ਸੀ ਉਹ ਧੋਤੇ। ਇੱਧਰ ਮੈਂ ਅਲਮਾਰੀ ਦੇ ਕੱਪੜੇ ਸੈੱਟ ਕਰਨ ਦੀ ਖਲਾਰਾ ਪਾਇਆ, ਮੈਂ ਧੁੱਪ ਲੱਗੀ ਚੱਲ ਕੰਮ ਕਰ ਲੈਂਦੀ। ਕੱਪੜੇ ਬਾਹਰ ਸੁੱਕਣੇ ਪਾਏ ਆ, ਸੁੱਕ ਜਾਣਗੇ। ਉਧਰ ਤੇ ਅਜੇ ਗਿੱਲਾ ਜਿਹਾ ਵਾ ਕਿਉਂਕਿ ਸਾਰੀ ਰਾਤ ਤੇ ਕੱਲ੍ਹ ਮੀਂਹ ਪੈਂਦਾ ਰਿਹਾ। ਮੈਂ ਦਵਾਈ ਲੈਣ ਤੀ ਸੀ ਜਿਹੜੀ, ਫਿਰ ਉਹਨੇ ਤਾਕਤ ਦੀਆਂ ਗੋਲੀਆਂ ਦਿੱਤੀਆਂ, ਪਤਾ ਨਹੀਂ ਆਹ ਗੋਲੀ ਦਿੱਤੀ, ਕਹਿੰਦੇ ਕਿ ਇਹਦੇ ਨਾਲ ਰੈਸਟ ਚਾਹੀਦੀ ਆ। ਰੈਸਟ ਮੇਰੇ ਕੋਲ ਹੁੰਦੀ ਨਹੀਂ ਆ, ਮੈਂ ਰਾਤ ਨੂੰ ਖਾ ਲੈਂਦੀ, ਮੈਂ ਰਾਤ ਨੂੰ ਰੈਸਟ ਹੋ ਜਾਂਦੀ ਆ ਵਾਲੀ, ਰਾਤ ਨੂੰ ਰੈਸਟ ਹੋ ਜਾਂਦੀ ਆ। ਤੇ ਹੁਣ ਦਿਨੇ ਤੇ ਬੈਠਾ ਨਹੀਂ ਜਾਂਦਾ ਇੰਨਾ ਖਲਾਰਾ ਵੇਖ ਕੇ ਕਿ ਘਰ ਦਾ ਕੰਮ ਕਰ ਲਈਏ। ਮੈਂ ਮੰਮੀ ਉਹਨਾਂ ਨੂੰ ਵੀ ਕਿਹਾ ਕਰੋ ਹੁਣ ਕਿ ਬੈੱਡ 'ਚ ਕੱਪੜੇ ਕੁੱਪੜੇ ਰੱਖ ਦਿਓ, ਕਿਉਂਕਿ ਹੁਣ ਬੰਨ ਵੱਜ ਚੱਲਾ ਵਾ, ਕੀ ਪਤਾ ਪਾਣੀ ਨਾ ਹੀ ਆਏ। ਉੱਦਾਂ ਰੋਡ 'ਤੇ ਪਾਣੀ ਹੈਗਾ, ਅਜੇ ਵੀ ਹੈਗਾ ਪਾਣੀ, ਪੈਲੀਆਂ 'ਚ ਤੇ ਸੁੱਕਣ ਨਹੀਂ ਡਿਆ ਜਿੰਨਾ ਚਿਰ ਧੁੱਪਾਂ ਨਾ ਲੱਗਣਗੀਆਂ। ਹਜੇ ਬਾਰਿਸ਼ ਹੋਣ ਡਈ ਆ ਅੱਜ ਫੇਰ, ਪਤਾ ਨਹੀਂ ਕੀ ਬਣਨ ਡਿਆ ਏ ਇੱਥੇ। ਫਿਰ ਸਤਲੁਜ ਦੇ ਬੰਨ ਦਾ ਵਾ, ਉਹ ਬੰਨਣ ਡੇ, ਸਿਮਰ ਉਹਨਾਂ ਦੀ ਡਿਊਟੀ ਲੱਗੀ ਆ ਕੰਪਨੀ ਵੱਲੋਂ ਹੀ, ਤੇ ਉੱਥੇ ਗਏ ਆ। ਵਾਹਿਗੁਰੂ ਮਿਹਰ ਹੀ ਕਰੇ ਪੰਜਾਬ 'ਤੇ ਤੇ ਉਹਨਾਂ ਨੂੰ ਫੇਰ ਉੱਠਣ ਦਾ ਹੌਸਲਾ ਦੇ ਜਿੰਨਾ ਜਿੰਨਾ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਏ। ਤੇ ਘਰ ਦਾ ਕੰਮ ਵੀ ਉੱਦਣ ਦਾ ਦਿਲ ਨਹੀਂ ਕਰਨ ਡਿਆ ਕਰਨ ਨੂੰ, ਤੇ ਅੱਜ ਥੋੜ੍ਹੀ ਜਿਹੀ ਸਿਹਤ ਵੀ ਠੀਕ ਆ ਤੇ ਘਰੋਂ ਵੀ ਫੋਨ ਆਇਆ ਕਿ ਠੀਕ ਠਾਕ ਨੇ। ਮੈਂ ਮੰਮੀ ਉਹਨਾਂ ਨੂੰ ਵੀ ਕਿਹਾ ਸਮਾਨ ਸਾਂਭ ਲਓ। ਹੁਣ ਮੈਂ ਵੀ ਮੈਂ ਕਿਹਾ ਚੱਲ ਆਪਣੇ ਘਰ ਦਾ ਵੀ ਕਰ ਲਾਂ, ਇੱਥੇ ਵੀ ਸਲਾਬਾ ਜਿਹਾ ਚੜ੍ਹਿਆ ਸੀ ਤੇ ਚੱਲ ਕੱਪੜੇ ਅਲਮਾਰੀ ਦੇ ਜੋੜ ਜਾੜ ਕੇ ਰੱਖ ਲਈਏ ਚੱਜ ਨਾਲ। ਉੱਦਣ ਦੀ ਕਦੇ ਆ ਗਏ ਕਦੇ ਚਲ ਗਏ, ਪਿੰਡ ਵੀ ਗਏ ਹਾਂ, ਫਿਰ ਇਹ ਸੇਵਾ ਕਰਨ ਗਏ ਸੀ। ਇੱਦਾਂ ਹੀ ਮੈਂ ਕੱਪੜੇ ਨਾ ਤਾਂ ਤਾਂ ਚਾੜ੍ਹ ਕੇ ਰੱਖਦੀ ਗਈ ਅਲਮਾਰੀ 'ਚ, ਮਤਲਬ ਗਾਹ ਜਿਹਾ ਪਿਆ ਸੀ। ਹੁਣ ਮੈਂ ਕਿਹਾ ਇਕੱਠੇ ਕਰ ਲਾਂ ਤੇ ਜੋੜ ਲਾਂ। ਚਲੋ ਮੈਂ ਕੰਮ ਕਰ ਲਾਂ ਹੁਣ, ਨਾਲ ਨਾਲ ਮੇਰੇ ਕੋਲ ਵਲੌਗ ਨਹੀਂ ਬਣਦਾ। ਖਲਾਰਾ ਪਾਇਆ ਜੇ ਮੈਂ ਅੱਧੇ ਜੋੜ ਕੇ ਰੱਖ ਲਿਆ ਇੱਕ ਸਾਈਡ ਦੇ, ਉਹਦੇ ਨੀਚਲੇ ਜਿਹੜੇ ਆ ਡਰੋ ਉਹ ਸਾਫ਼ ਕਰਨ ਵਾਲੇ ਆ ਬਸ, ਬਾਕੀ ਕਰ ਲਈ ਸਫਾਈ। ਕੱਪੜੇ ਵੀ ਧੋ ਲਏ ਅੱਜ ਤੇ ਇੱਧਰ ਵੀ ਸਫਾਈ ਕੀਤੀ ਆ ਤੇ ਇੱਧਰ ਵੀ ਸਾਰੇ ਪਾਸੋਂ ਪੋਚਾ ਰਹਿ ਗਿਆ ਲਾਉਣ ਵਾਲਾ। ਤੇ ਸ਼ਾਮ ਹੋ ਗਈ ਹੈ, ਸਵੇਰ ਦੀ ਲੱਗੀ ਆ। ਰਸੋਈ 'ਚ ਵੀ ਥੱਲਿਓਂ ਸਭ ਸਾਫ਼ ਕੀਤਾ, ਕਿਚਨ ਵੀ ਪੋਚਾ ਰਹਿ ਗਿਆ, ਤਾਂ ਕਰਕੇ ਮੈਟ ਉੱਪਰ ਰੱਖੇ ਆ। ਅੱਜ ਵੱਜ ਕੇ ਅਠਵੰਜਾ ਮਿੰਟ ਹੋਏ ਆ ਸ਼ਾਮ ਦੇ ਤੇ ਕੱਪੜੇ ਕੁੱਪੜੇ ਸਭ ਧੋ ਲਏ ਸੀ ਮੈਂ ਪਹਿਲਾਂ ਹੀ, ਪੋਚਾ ਹੁਣ ਲਾਇਆ ਏ। ਸਾਰੇ ਸਫਾਈ ਕੀਤੀ ਅੱਜ ਸਾਰੇ, ਮਤਲਬ ਜਾਲਾ ਜੂਲਾ ਵੀ ਝਾੜਿਆ ਨਾ, ਤੇ ਅਲਮਾਰੀ ਦੀ ਵੀ ਸਾਰੀ ਸਫਾਈ ਕੀਤੀ, ਜਵੈਲਰੀ ਦੀ ਚੰਗੀ ਤਰ੍ਹਾਂ ਕਰਕੇ ਰੱਖੀ, ਸਾਰਾ ਸਾਰਾ ਮਤਲਬ ਏ ਤੋਂ ਲੈ ਕੇ ਜ਼ੈਡ ਤੱਕ। ਤੇ ਹੁਣ ਪੋਚਾ ਲਾ ਕੇ ਵਿਹਲੀ ਹੋਈ ਆ।
ਰਸੋਈ ਦਾ ਬਸ ਛਾਨਣਾ ਰਹਿ ਗਿਆ ਤੇ ਉਹ ਉੱਤੋਂ ਕੰਧ ਮੈਂ ਤਾਂ ਨਹੀਂ ਝਾੜੀ, ਮੈਂ ਥੱਲਿਓਂ ਕਰਤੀ ਸਫਾਈ ਸਾਰੇ ਇੱਧਰੋਂ, ਆਹ ਸੈਟਿੰਗ ਕਰਤੀ ਆ, ਬਸ ਉਹੀ ਰਹਿ ਗਿਆ ਛਾਨਣਾ ਜਿਹਾ। ਤੇ ਇੱਧਰ ਵੀ ਹੋ ਗਈ ਆ, ਬਾਹਰ ਵੀ ਸੈਟਿੰਗ ਹੋ ਗਈ। ਫਰਿੱਜ ਦਾ ਉੱਪਰਲਾ ਕਵਰ ਰਹਿੰਦਾ ਬਸ ਸਾਫ਼ ਕਰਨ ਵਾਲਾ ਥੋੜ੍ਹਾ ਥੋੜ੍ਹਾ, ਮਤਲਬ ਬਾਕੀ ਸਾਰੇ ਐਂ ਸਫਾਈ ਕਰਤੀ। ਮੈਂ ਏਸੀ ਦੇ ਵੀ ਨਾ ਫਿਲਟਰ ਸਾਫ਼ ਕੀਤੇ, ਏਸੀ ਨਾ ਧੂੰਆਂ ਮਾਰਨ ਲੱਗ ਪਿਆ ਸੀ ਤੇ ਮੈਨੂੰ ਲੱਗਦਾ ਕਿ ਏਸੀ ਦੇ ਫਿਲਟਰ ਦੇ ਪਿੱਛੇ ਬਰਫ਼ ਜੰਮੀ ਹੋਣੀ ਕਹਿੰਦੇ ਆ, ਪਤਾ ਨਹੀਂ ਇੱਦਾਂ, ਤਾਂ ਧੂੰਆਂ ਮਾਰਦਾ, ਤਾਂ ਕਰਕੇ ਸਾਰੇ ਸਫਾਈ ਕੀਤੀ ਅੱਜ। ਲੈਣ ਚਲ ਗਈ ਹਾਂ ਤੇ ਕੱਪੜੇ ਬਾਹਰ ਮੀਂਹ ਆ ਗਿਆ, ਹੁਣ ਮੈਂ ਇੱਥੇ ਰੈਕ ਤੇ ਪਾ ਦਿੱਤੇ ਸੁੱਕਣੇ। ਇੱਧਰ ਬਾਹਰ ਮੀਂਹ ਆ ਗਿਆ, ਮੀਂਹ ਵੀ ਨਾ ਹਟਣ ਹੀ ਨਹੀਂ ਡਿਆ, ਕਿੰਨੇ ਦਿਨ ਹੋ ਗਏ ਆ। ਅਸੀਂ ਤੇ ਸਫਾਈ ਕਰ ਲਈ ਆ ਤੇ ਜਿਨ੍ਹਾਂ ਦੇ ਘਰਾਂ 'ਚ ਹੜ੍ਹ ਆਏ ਆ, ਉਹਨਾਂ ਨੇ ਵਿਚਾਰਿਆਂ ਨੇ ਉੱਦਾਂ ਹੀ ਅਜੇ ਸਮਾਨ ਰੱਖਿਆ ਹੋਣਾ ਵਾ। ਕਿੱਦਾਂ ਕਦੋਂ ਧੁੱਪਾਂ ਲੱਗਣਗੀਆਂ, ਕਦੋਂ ਪਾਣੀ ਸੁੱਕੇਗਾ, ਕਦੋਂ ਸਲਾਬਾ ਘਰਾਂ 'ਚੋਂ ਜਾਏਗਾ, ਕਦੋਂ ਕੱਪੜੇ ਸੁਕਾ ਕੇ ਰੱਖਣਗੇ ਅੰਦਰਾਂ 'ਚ। ਤੇ ਕਈਆਂ ਦੇ ਤੇ ਕੱਪੜੇ ਵਿਚਾਰਿਆਂ ਦੇ ਭਿੱਜ ਗਏ ਸਾਰੇ, ਸਾਰੇ ਖਰਾਬ ਹੀ ਹੋ ਗਏ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਾਡੇ ਵੱਲੋਂ। ਹੋਰ ਕੀ ਹਾਲ ਨੇ ਸਭ ਦੇ? ਤੇ ਅੱਜ ਮੈਂ ਸਵੇਰ ਦੀ ਸੰਦੀਪ ਵੱਲ ਆਈ ਸੀ ਤੇ ਰਸੋਈ ਦੀ ਸਫਾਈ ਕਰਨੀ ਸੀ ਤੇ ਆਪਾਂ ਕਰਤੀ ਅੱਜ, ਕਿਚਨ ਕਲੀਨ ਕਰਤਾ ਏ।
ਅੱਜ ਇਹਨੇ ਬਹੁਤ ਕੰਮ ਕੀਤਾ ਵਿਚਾਰੀ ਨੇ।
ਤੇ ਕੱਲ ਮੈਂ ਕਿਤੇ ਜਾਣਾ ਏ ਤੇ ਫਿਰ ਪਰਸੋਂ ਆਉਂਗੀ ਜਾਂ ਕੱਲ ਸ਼ਾਮ ਨੂੰ ਸੱਚ ਆ ਜਾਂਗੀ ਉਧਰੋਂ ਇੱਧਰ, ਹਨਾ।
ਹੂੰ ਹੂੰ
ਤੇ ਕੱਲ ਮੈਂ ਦਵਾਈ ਲੈਣ ਜਾਣਾ ਏ ਆਪਣੀ ਤੇ ਫਿਰ ਸ਼ਾਮ ਨੂੰ ਇੱਥੇ ਆ ਜਾਂਗੀ। ਤੇ ਹੁਣ ਮੈਂ ਜਾਂਦਿਆਂ ਨਾ
ਥੋੜੇ ਦਿਨ ਰੁਕ ਕੇ ਚੱਲ ਜਾਂਗੇ ਸ਼ਹਿਰ ਬਾਜ਼ਾਰ ਜਾਵਾਂਗੇ।
ਚੱਲ ਵੇਖ ਲਾਂਗੇ, ਜੇ ਬਾਜ਼ਾਰ ਜਾਣਾ ਥੋੜਾ ਜਿਹਾ ਸਮਾਨ ਲੈਣਾ ਆਪਣਾ, ਸ਼ੈਂਪੂ ਵਗੈਰਾ। ਹੁਣ ਜਾਂਦੇ ਆ ਜੇ ਸਿਮਰ ਲੈਣ ਆਉਣ ਡੇ ਆ, ਹੁਣ ਮੈਂ ਉਹਨੂੰ ਕਿਹਾ ਸੀ ਸ਼ਾਮਾਂ ਨੂੰ ਆਈ।
ਹੂੰ
ਉਹ ਵੀ ਥੱਕੇ ਆਏ ਉੱਥੋਂ ਬੰਨ ਤੋਂ, ਸਤਲੁਜ ਦੇ ਬੰਨ ਬੰਨਣ ਡੇ, ਤੁਸੀਂ ਪਿਛਲਾ ਵਲੌਗ ਵੇਖਿਆ ਹੀ ਆ।
ਹੂੰ
ਤੇ ਉੱਥੋਂ ਫਿਰ ਥੱਕੇ ਆਏ ਸੀ ਤੇ ਸੌਂ ਗਏ ਸੀ ਆ ਕੇ। ਨਾਲੇ ਉਹਨੂੰ ਬੁਖਾਰ ਬੜਾ ਹੋ ਗਿਆ, ਤਿੰਨ ਦਿਨ ਰੋਜ਼ ਹੀ ਆਉਂਦਾ, ਰੋਜ਼ ਹੀ ਬੁਖਾਰ ਚੜਿਆ ਹੁੰਦਾ, ਬਾਰਿਸ਼ 'ਚ ਖਲੋਤਾ ਰਹਿੰਦਾ ਅੱਗੇ।
ਹੂੰ ਬਾਰਿਸ਼ ਹੋਣ ਡਈ ਹੈ ਨਾ, ਬਾਰਿਸ਼ ਚ ਆਉਂਦੇ ਜਾਂਦੇ ਤੇ ਹੋਰ। ਹੂੰ
ਤੇ ਚੱਲ ਉਹ ਤਾਂ ਦਵਾਈ ਲਈ ਆ, ਠੀਕ ਠਾਕ ਆ ਹੁਣ। ਹੁਣ ਘੜੀ ਰੈਸਟ ਕਰ ਲਈ, ਹੁਣ ਮੈਨੂੰ ਲੈਣ ਆਉਣਗੇ ਤੇ ਫਿਰ ਜਾਂਦੇ ਆ ਆਪਾਂ, ਜਿਹੜਾ ਸ਼ੈਂਪੂ ਵਗੈਰਾ ਖਤਮ ਹੋਏ ਲੈ ਲਈਏ ਜਾਂਦੇ ਆ।
ਹੂੰ
ਸ਼ੈਂਪੂ ਤੇ ਕੰਡੀਸ਼ਨਰ ਖਤਮ ਹੋਇਆ।
ਹਾਂ।
ਮੌਸਮ ਵੇਖ ਸੰਦੀਪ ਬਾਹਰ ਕਿੱਦਾਂ ਦਾ ਨਾ, ਕਾਲਾ ਜਿਹਾ ਹੋਇਆ ਰਹਿੰਦਾ ਏ ਬੱਦਲਾਂ ਨਾਲ,
ਧੁੱਪ ਵੀ ਹੁੰਦੀ ਹੈ ਬਟ ਬਾਰਿਸ਼ ਵੀ ਹੋ ਜਾਂਦੀ ਨਾਲ ਹੀ।
ਮੀਂਹ ਆ ਜਾਂਦਾ ਉਸੇ ਵੇਲੇ, ਪਤਾ ਨਹੀਂ ਮੌਸਮ ਕਿੱਦਾਂ ਦਾ ਏ।
ਰਸੋਈ ਦਿਖਾ, ਡੱਬੇ ਡੁੱਬੇ ਸੈੱਟ ਕੀਤੇ।
ਰਸੋਈ ਕਲੀਨ ਹੋ ਗਈ ਆ, ਸੈੱਟ ਹੋਏ ਆ। ਬਾਕੀ ਤੇ ਤੁਹਾਨੂੰ ਪਤਾ ਹੀ ਆ, ਅਸੀਂ ਕਿਰਾਏ ਤੇ ਰਹਿੰਦੇ ਆ। ਤੇ ਫਿਰ ਪਿੱਛੇ ਵੇਖ ਤੂੰ ਠੇਡਾ ਲਵਾਏ। ਨਾਰੀਅਲ ਪਾਣੀ ਪੀਣ ਲਈ ਰੁਕੇ ਹਾਂ, ਨਾਰੀਅਲ ਪਾਣੀ।
Sansrali bun ਤੇ ਸਤਲੁਜ ਦੇ ਪਾਣੀ ਦਾ ਪੱਧਰ ਬਹੁਤ ਘਟ ਗਿਆ ਹੁਣ। ਪਾਣੀ ਨੀਵਾਂ ਚੱਲ ਗਿਆ, ਸਤਲੁਜ 'ਚ ਪਾਣੀ ਘਟ ਗਿਆ ਤੇ ਆਹ ਸਾਰੀ ਜ਼ਮੀਨ ਆ ਰੋੜ ਕੇ ਲੈ ਗਿਆ ਸਤਲੁਜ ਨਾਲ ਨਾਲ। ਆ ਇੱਥੇ ਬੰਨ ਹੀ ਐਦਾਂ ਆਉਂਦਾ ਸੀ ਉੱਧਰੋਂ, ਉਹ ਉੱਥੇ ਅਜੇ ਵੀ ਲੱਗੇ ਹੋਏ ਆ, ਮਹਿਕਮੇ ਵਾਲੇ ਲੱਗੇ ਹੋਏ ਆ, ਫੌਜ ਵੀ ਲੱਗੀ ਹੋਈ ਹੈ ਕਿ ਅੱਗੇ ਪਾਣੀ ਦੇ ਮਤਲਬ ਅੱਗੇ ਨਾ ਖੇਤ ਰੁੜਨ ਨਾ, ਬੰਨ ਲਾਉਣ ਦੀ ਕੋਸ਼ਿਸ਼ ਕਰਦੇ ਪਏ ਆ।
ਦਾ ਮੈਂ ਤਮਾਮ ਸਾਡੇ ਕਲਾਕਾਰਾਂ ਦਾ, ਤਮਾਮ ਸਾਡੇ ਖਿਡਾਰੀ ਭਰਾਵਾਂ ਦਾ, ਕਾਰ ਸੇਵਾ ਵਾਲੇ ਬਾਬਿਆਂ ਦਾ, ਐਨ ਜੀ ਓਜ਼ ਦਾ ਮੈਂ ਬੜਾ ਮਸ਼ਕੂਰ ਹੈ ਕਿ ਜੋ ਸਰਕਾਰਾਂ ਨਹੀਂ ਕਰ ਸਕੀਆਂ, ਉਹ ਸਾਡੀਆਂ ਸੰਸਥਾਵਾਂ ਨੇ, ਧਾਰਮਿਕ ਸਥਾਨਾਂ ਨੇ ਤੇ ਲੋਕਾਂ ਨੇ, ਪੰਜਾਬ ਦੇ ਉਹ ਜਿਹੜੇ ਅਣਖੀ ਔਰ ਗੈਰਤਮੰਦ ਲੋਕਾਂ ਨੇ ਅੱਜ ਪੰਜਾਬ ਦੇ ਨਾਲ ਉਹ ਖੜੇ ਨਜ਼ਰ ਆਏ ਤੇ ਉਹਨਾਂ ਨੇ ਇਸ ਆਫਤ ਤੋਂ ਲੋਕਾਂ ਨੂੰ ਬਚਾਉਣ ਦਾ ਜਿਹੜਾ ਉਹਦੇ ਚ ਆਪਣਾ ਸਹਿਯੋਗ ਦਿੱਤਾ।
ਥੱਲੇ ਕਰ ਲਓ ਯਾਰ, ਇੱਕ ਉੱਪਰ ਕਰ ਲਓ ਯਾਰ, ਥੱਲੇ ਕਰ ਲਓ ਯਾਰ ਲੋਗੋ ਯਾਰ, ਕੀ ਕਰੀ ਜਾਂਦੇ? ਫੇਸ ਲੁਕਦਾ ਪਿਆ ਕੈਮਰੇ 'ਚ, ਫੇਸ ਲੁਕਦਾ ਪਿਆ ਕੈਮਰੇ 'ਚ ਯਾਰ, ਥੱਲੇ ਕਰੋ ਯਾਰ ਮਾਈਕ।
ਇਹੀ ਕਹਿਣਾ।
ਅੱਛਾ ਰਾਜਾ ਜੀ, ਤੇ ਪਹਿਲਾ ਸਵਾਲ, ਇਸ ਹੜ੍ਹਾਂ ਦੇ ਪਿੱਛੇ ਕਿਤੇ ਨਾ ਕਿਤੇ ਸਰਕਾਰ ਦੀ ਹੀ ਇਹ, ਕਮੀ ਪੇਸ਼ੀ ਨਿਕਲ ਕੇ ਸਾਹਮਣੇ ਆ ਰਹੀ ਹੈ। ਉਹੀ ਜੇ ਉਹ ਚਾਹੁੰਦੇ ਤਾਂ ਇਸ ਹੜ੍ਹਾਂ ਨੂੰ ਰੋਕਿਆ ਜਾ ਸਕਦਾ ਸੀ।
ਤੁਸੀਂ ਮਾਈਨਿੰਗ ਦੀ ਗੱਲ ਕੀਤੀ ਹੈ, ਕੱਲ ਨੂੰ ਫੇਰ ਮਾਈਨਿੰਗ ਸ਼ੁਰੂ ਹੋਏਗੀ ਫਿਰ? ਤੁਸੀਂ ਮਾਈਨਿੰਗ ਦੀ ਗੱਲ ਕੀਤੀ, ਕੱਲ ਫਿਰ ਤਾਂ ਫਿਰ ਤਾਂ ਫੇਰ ਸ਼ੁਰੂ ਹੋ ਜਾਏਗੀ।
ਦੇਖੋ, ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਹੰਡਰਡ ਪਰਸੈਂਟ ਅੱਜ ਪ੍ਰੈਸ ਕਾਨਫਰੰਸ ਅਸੀਂ ਕੀਤੀ ਹੈ। ਜਿਸ ਪਰ ਤਰੀਕੇ ਦੇ ਨਾਲ ਭਾਖੜਾ, ਰਾਵੀ, ਪੌਂਗ ਡੈਮ ਇਹਨੂੰ ਮੈਨੇਜ ਕਰਨਾ ਚਾਹੀਦਾ ਸੀ, ਉਹ ਪੰਜਾਬ ਦੀ ਸਰਕਾਰ ਕਰ ਨਹੀਂ ਸਕੀ। ਟੇਲਾਂ ਤੇ ਪਾਣੀ ਪਹੁੰਚਾਉਂਦੇ ਪਹੁੰਚਾਉਂਦੇ ਜਦੋਂ ਇਹ ਪਤਾ ਲੱਗ ਗਿਆ ਸੀ ਕਿ ਇੱਕ ਸੌ ਪੰਜ ਪਰਸੈਂਟ ਬਾਰਿਸ਼ ਹੈ ਤੇ ਇਹਨਾਂ ਨੇ ਡੈਮ ਖਾਲੀ ਨਹੀਂ ਕੀਤੇ, ਔਰ ਇਹ ਸਾਰੇ ਦਾ ਸਾਰਾ ਕਸੂਰ ਰਾਵੀ ਨੂੰ ਤਾਂ ਜਿਹੜਾ ਮੈਨੇਜ ਹੀ ਪੰਜਾਬ ਸਰਕਾਰ ਕਰਦੀ ਹੈ, ਰਾਵੀ ਨੇ ਉਧਰ ਬਹੁਤ ਕਹਿਰ ਮਚਾਇਆ। ਇਵੇਂ ਬੀਬੀਐਮ ਭਾਖੜਾ ਬਿਆਸ ਜਿਹੜਾ ਬਿਆਸ ਹੈ, ਉਹਨੇ ਬੜਾ ਤਬਾਹੀ ਮਚਾਈ। ਸੋ ਪੌਂਗ ਡੈਮ ਨੂੰ ਸੈਂਟਰ ਗਵਰਨਮੈਂਟ ਮੈਨੇਜ ਕਰਦੀ ਹੈ। ਸੋ ਮੇਰੇ ਕਹਿਣ ਦਾ ਮਤਲਬ, ਅਗਰ ਇਹਨਾਂ ਨੂੰ ਚੰਗੇ ਤਰੀਕੇ ਨਾਲ ਇਹਦੀ ਮੈਨੇਜਮੈਂਟ ਕੀਤੀ ਹੁੰਦੀ, ਪਾਣੀ ਵੇਲੇ ਸਿਰ ਛੱਡਿਆ ਹੁੰਦਾ, ਖਾਲੀ ਕੀਤੇ ਹੁੰਦੇ, ਤਾਂ ਇੰਨੀ ਤਬਾਹੀ ਨਹੀਂ ਹੋਣੀ ਸੀ। ਦੂਸਰੀ ਗੱਲ, ਅਗਰ ਦਰਿਆ ਨੂੰ ਖਾਲਿਆ ਜਾਂਦਾ, ਯਾਨੀ ਕਿ ਪੱਟਿਆ ਜਾਂਦਾ, ਜਿਹੜੀ ਕਿ ਘੱਟੋ ਘੱਟ ਸਿਆਣੇ ਕਹਿੰਦੇ ਆ ਜਿਹੜੇ ਮਾਹਿਰ ਹੈ, ਤਿੰਨ ਹਜ਼ਾਰ ਕਰੋੜ ਰੁਪਈਆ ਆਏ ਸਾਲ ਇਹਨਾਂ ਦਰਿਆਵਾਂ ਨੂੰ ਸਾਰਿਆਂ ਨੂੰ ਮੇਨਟੇਨੈਂਸ ਵਾਸਤੇ ਚਾਹੀਦਾ, ਜਿਹੜਾ ਕਦੇ ਰੁਪਈਆ ਲਾਇਆ ਹੀ ਨਹੀਂਗਾ, ਤੇ ਇਹ ਹਾਦਸੇ ਨਾ ਵਾਪਰਦੇ। ਜੂਨ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਆਪਣੇ ਆਪ ਨੂੰ ਹਰ ਗੱਲ ਤੇ ਮਜ਼ਾਕੀਆ ਮਸ਼ਕਰੀਆਂ, ਜੇ ਪੰਜਾਬ ਦਾ ਮੁੱਖ ਮੰਤਰੀ ਸਮੇਂ ਸਿਰ ਇਹ ਫਲੱਡਾਂ ਨੂੰ ਲੈ ਕੇ ਤੇ ਮੌਨਸੂਨ ਤੇ ਬਾਰਿਸ਼ ਨੂੰ ਲੈ ਕੇ ਉਹ ਮੀਟਿੰਗ ਕਰ ਲੈਂਦਾ, ਜਿਹੜੀ ਉਹ ਜੂਨ ਚ ਕੀਤੀ ਤੇ ਟੈਂਡਰ ਪੈਸੇ ਰਿਲੀਜ਼ ਕੀਤੇ, ਉਹਦੇ ਟੈਂਡਰ ਨਹੀਂ ਲੱਗੇ ਤੇ ਫਲੱਡ ਆ ਗਿਆ, ਡਰੇਨਾਂ ਉਵੇਂ ਦੀਆਂ ਉਵੇਂ ਪਈਆਂ। ਸੋ ਕਹਿਣ ਦਾ ਭਾਵ ਇਹ ਹੈ, ਅੱਜ ਘੱਗਰ ਟੁੱਟਣ ਦੇ ਕਿਨਾਰੇ। ਇਹ ਸਰਕਾਰ ਦੀ ਸਰਾਸਰ ਨਲਾਇਕੀ ਹੈ, ਦੋਨੋਂ ਸਰਕਾਰਾਂ।
ਕੇਂਦਰ ਸਰਕਾਰ ਸੋਲਾਂ ਸੌ ਕਰੋੜ ਦੇ ਕੇ ਗਈ ਹੈ, ਲੱਗਦਾ ਸਰ ਸਫੀਸ਼ੀਐਂਟ ਹੈ?
ਹਾਂ, ਤੇ ਸੋਲਾਂ ਸੌ ਕਰੋੜ ਨਾਲ ਸਾਡਾ ਕੀ ਬਣਨਾ ਹੈ? ਸਾਡੀ ਜਾੜ ਵੀ ਗਿੱਲੀ ਨਹੀਂ ਹੋਣੀ ਸੋਲਾਂ ਸੌ ਕਰੋੜ ਨਾਲ, ਇੰਨਾ ਭਾਰੀ ਨੁਕਸਾਨ ਹੈ।
ਉਹ ਮਗਰ ਪਿੱਛੇ ਨੂੰ ਹੋ, ਮੇਰੇ ਉੱਤੇ ਨਾ ਲਾਓ।
ਮੈਨੂੰ ਇਹ ਸੀਗਾ ਕਿ ਦੇਸ਼ ਦਾ ਪ੍ਰਧਾਨ ਮੰਤਰੀ ਅੱਜ ਪੰਜਾਬੀਆਂ
ਤੁਹਾਡੇ ਮਗਰ ਵਾਲੇ ਬੰਦੇ ਨੂੰ ਮਗਰ ਮੈਨੂੰ ਕੰਮ ਕਰਨਾ ਔਖਾ ਹੋ ਰਿਹਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੂਜਾ ਦਿਨ, ਅੱਜ ਧੁੱਪ ਕਾਫੀ ਲੱਗੀ ਆ, ਹੁਣ ਮੀਂਹ ਹਟੇ ਆ ਤੇ ਅੱਜ ਕੱਪੜੇ ਕੁੱਪੜੇ ਸੁਕਾ ਲਏ ਆ ਧੋ ਧਾ ਕੇ। ਤੇ ਹੁਣ ਮੇਰਾ ਇਰਾਦਾ ਕਿ ਸੰਦੀਪ ਵੱਲ ਹੋ ਆਵਾਂ, ਉਹਨੂੰ ਬੁਖਾਰ ਚੜਿਆ ਸੀ, ਦੋ ਤਿੰਨ ਦਿਨ ਹੋ ਗਏ ਆ, ਤੇ ਉਹਦਾ ਪਤਾ ਲੈ ਆਈਏ ਜਾ ਕੇ। ਨਾਲੇ ਫੋਨ ਨਹੀਂ ਚੁੱਕਣ ਡਈ, ਜਾ ਕੇ ਵੇਖੀਏ ਸਹੀ ਠੀਕ ਠਾਕ ਆ। ਤੇ ਫਿਕਰ ਹੋਣ ਡਈ, ਮੈਂ ਚੱਲ ਹੁਣ ਜਾ ਆਈਏ ਉੱਧਰ, ਸੰਦੀਪ ਵੱਲ ਜਾ ਆਈਏ। ਇਹ ਆ ਸੰਦੀਪ ਵੱਲ ਤੇ ਇਹ ਠੀਕ ਹੀ, ਇਹਦਾ ਗਲਾ ਖਰਾਬ ਹੀ। ਸੁੱਤੀ ਸੁੱਤੀ ਨੂੰ ਉਠਾਇਆ ਅਸੀਂ ਆ ਕੇ ਇਹਨੂੰ, ਹੁਣ ਚਾਹ ਬਣਾਉਣ ਲੱਗੀ ਆ। ਇੱਥੋਂ ਦੇ ਡੀਸੀ ਨੇ ਕਹਿਤਾ ਵਾ ਕਿ ਪਾਣੀ ਤੁਸੀਂ ਜਿਹੜਾ ਨਾ ਦੂਜਾ ਪੀਓ, ਬੋਤਲਾਂ ਵਾਲਾ ਹੀ ਪੀਣ ਡਏ ਅਸੀਂ ਪਾਣੀ, ਮੁੱਲ ਲਿਆਂਦੀਆਂ ਨੇ। ਇਹ ਵੀ ਡੀਸੀ ਨੇ ਪਾਣੀ ਵੱਲੋਂ ਕਹਿਤਾ ਵਾ। ਬਾਕੀ ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਸਿਹਤ ਦਾ ਵੀ। ਬੁਖਾਰ ਬਹੁਤ ਜ਼ਿਆਦਾ ਚੜਨ ਡਿਆ ਸਾਰਿਆਂ ਨੂੰ, ਕਿਉਂਕਿ ਸਾਰੇ ਪਾਸੇ ਵਾਇਰਲ ਜਿਹਾ ਫੈਲਣ ਡਿਆ, ਇਹ ਪਾਣੀ ਕਰਕੇ ਵੀ ਹੋਣਾ ਹੈ ਕੁਛ।
ਹੂੰ
ਇਹ ਫੇਰ ਜਦੋਂ ਇਹ ਕਹਿੰਦੇ ਨਾ ਮੈਂ ਜਾਣਾ ਵਾ, ਮੈਂ ਫਿਰ ਮੈਂ ਵੀ ਜਾ ਕੇ ਉੱਥੇ ਹੀ ਚਾਹ ਪੀਊਂਗੀ।
ਹੂੰ ਆਪਾਂ ਸੁੱਤੇ ਸੀ ਤੇ ਆਏ ਵਿਚਾਰੇ ਤੇ ਇਹਨਾਂ ਨੇ ਫੋਨ ਕੀਤਾ ਸਾਨੂੰ, ਸਾਨੂੰ ਪਤਾ ਹੀ ਨਹੀਂ ਕੋਈ ਫੋਨ ਚ।
ਸੁੱਤਿਆਂ ਨੂੰ ਉਠਾਇਆ ਇਹਨਾਂ ਨੂੰ ਆ ਕੇ।
ਸੁਸਤੀ ਜੀ ਪਈ ਰਹਿੰਦੀ, ਦਿਨ ਹੀ ਇਦਾਂ ਦੇ ਨੇ।
ਨਾਲੇ ਬੁਖਾਰ ਹੈ ਨਾ, ਬੁਖਾਰ ਦੀ ਦਵਾਈ ਨਾਲ ਵੀ ਹੁੰਦਾ ਏਦਾਂ।
ਹੂੰ
ਮੈਂ ਵੀ ਫਿਰ ਮੈਂ ਕਿਹਾ ਜਾਂਦੇ ਆ ਚੱਲ ਇੰਜੈਕਸ਼ਨ ਲਵਾ ਜਾਂਗੀ ਮੈਂ ਵੀ, ਇਨਫੈਕਸ਼ਨ ਜੇ ਲੱਗਣ ਡੇ ਜਿਹੜੇ।
ਹੂੰ ਤੇ ਭਾਜੀ ਪਾਣੀ ਦੀ ਪੇਟੀ ਲੈ ਕੇ ਆਏ ਨੇ। Thank you ਭਾਜੀ।
ਮੈਂ ਕਿਹਾ ਸੰਦੀਪੀ ਪਾਣੀ ਨਾ ਦੂਜਾ ਪੀਏ।
ਹਾਂ, ਤੇ ਭਾਜੀ ਦੀ ਪਾਣੀ ਦੀ ਪੇਟੀ ਲੈ ਕੇ ਆਏ ਭਾਜੀ।
ਓਦਾਂ ਕੀਤੇ ਭਾਜੀ ਨੇ ਉਹ ਵੀ ਲਿਆ ਕੇ ਰੱਖਿਆ ਆਪਣੇ ਹਨਾ, ਪਹਿਲਾਂ ਵੀ ਲਿਆਂਦੀ।
ਹਾਂ। ਹਣੀ ਪਤਾ ਬਾਰਿਸ਼ ਨਾਲ ਗਲੀ ਚ ਸਾਰੇ ਪਾਣੀ ਭਰਿਆ ਸੀ, ਪਤਾ ਨੀ ਜਿਹਨੇ ਦੋ ਤਿੰਨ ਤਿੰਨ ਪਾਣੀ ਜਿਹੜਾ ਨਾ ਗੰਦਾ ਆਉਂਦਾ ਰਿਹਾ ਸੀ ਟੂਟੀ ਚ, ਉਹਦੇ ਕਰਕੇ ਫਿਰ ਮਨ ਚ ਬਹਿ ਗਿਆ ਨਾ ਉਹ ਚੀਜ਼।
ਹੂੰ।
ਤੇ ਹੋ ਸਕਦਾ ਵੈਸੇ ਵੀ ਉਹਨੇ ਕਿਹਾ ਪਾਣੀ ਦੂਜਾ ਪੀਓ।
ਬੰਚ ਬਹਿ ਜਾਂਦਾ, ਸਹੀ ਗੱਲ ਆ। ਗੰਦਾ ਵਾ। ਚੱਲ ਆਪਣਾ ਧਿਆਨ ਰੱਖੇ।
ਹਮ। ਤੇ ਅੱਜ ਧੁੱਪ ਲੱਗੀ, ਆਪਾਂ ਬਾਰੀਆਂ ਖੋਲੀਆਂ ਸਾਹਮਣੇ। ਹੋਰ।
ਬਾਅਦ ਚ ਨਾ ਕਰ ਉਹਦੇ ਪਾ ਲਵੇ।
ਹੁਣ ਨੀ ਮੀਂਹ ਪੈਣਾ, ਹੁਣ ਨੀ ਮੀਂਹ ਪੈਂਦਾ।
ਇਹ ਦੋਨੋਂ ਭਰਾ ਚਾਹ ਪੀਣ ਡੇ ਨੇ।
ਲੰਮੇ ਪੈ ਕੇ ਚਾਹ ਪੀਂਦੇ ਦੋਵੇਂ ਭਰਾ।
ਇੱਕ ਸਾਈਡ ਤੇ ਹੀ ਰਹਿ ਜਾਂਦੀ ਤਾਂ ਹੀ ਚਾਹ।
ਹੂੰ, ਇਹਨੇ ਤੇ ਤਾਂ ਵੀ ਲੀਵਰ ਫੈਟੀ ਆ ਤਾਂ ਹੀ।
ਕਿੱਦਾਂ ਪੋਜੀਸ਼ਨ ਲਈ ਦੋਨਾਂ ਨੇ।
ਇੱਕ ਤੇ ਲੀਵਰ ਫੈਟੀ ਤੇ ਇੱਕ ਕਿਹੜੀ ਵਿਟਾਮਿਨ ਸੀ ਦੀ ਗੋਲੀ ਪਤਾ ਨੀ ਕਿੱਥੇ ਆ।
ਸੰਦੀਪ, ਮੇਰਾ ਕਦੋਂ ਫੈਟੀ ਆ?
ਤੇਰਾ ਵੀ ਫੈਟੀ ਆ ਨਾਲ। ਨਹੀਂ ਫੈਟੀ, ਪਹਿਲਾਂ ਹੈਗਾ ਸੀ ਸ਼ਾਇਦ।
ਹੂੰ। ਉਹ ਤੇ ਪੀਤਾ ਹੀ ਬਸ ਨਿਕਲ ਗਿਆ।
ਭਾਬੀ ਰਾਤ ਸੁੱਤੀ ਸੀ, ਵਿਟਾਮਿਨ ਸੀ ਦੀ ਵਿਟਾਮਿਨ ਸੀ ਦੀ ਗੋਲੀ ਲਗਾ ਲਈ ਕਿਤੇ।
ਇਹਨਾਂ ਦੇ ਵਾਲ ਵੇਖੋ।
ਫੋਨ ਤੇ ਵਿਟਾਮਿਨ ਸੀ ਲਾਇਆ ਮੈਂ ਵੇਖ ਲੈ ਪਤਾ ਵਿਟਾਮਿਨ ਸੀ।
ਵਿਟਾਮਿਨ ਸੀ ਦੀ ਮੈਂ ਤਾਂ ਕਿਹਾ, ਮੈਂ ਗਲਾ ਸਾਫ਼ ਹੋ ਜਾਂਦਾ ਹੈ।
ਫੋਨ ਤੇ ਵਿਟਾਮਿਨ ਸੀ, ਵਿਟਾਮਿਨ ਸੀ, ਮੈਂ ਸਭ ਦੀ ਦਵਾਈ ਵਿਟਾਮਿਨ ਸੀ।
ਸਵੇਰੇ ਸ਼ਾਮੀ ਡਾਕਟਰ ਨੇ ਨਹੀਂ ਖਾਣੀ ਦੱਸੀ।
ਰਾਤ ਸੁੱਤੇ ਉੱਠ ਕੇ ਵੇਖਦਾ ਵਿਟਾਮਿਨ ਸੀ ਗੋਲੀ।
ਇਮਿਊਨਿਟੀ ਜਦੋਂ ਸਾਡੀ ਕਮਜ਼ੋਰ ਹੁੰਦੀ, ਖਾਣੀ ਚਾਹੀਦੀ ਆ, ਮੰਨਦੇ ਨਹੀਂ ਆ।
ਮੰਨਦੇ ਨੀ ਘਰ ਦੇ ਡਾਕਟਰ ਦੀ ਕੌਣ ਸੁਣਦਾ ਹੈ।
ਹਾਂ।
ਜਦੋਂ ਸਾਡੀ ਇਮਿਊਨਿਟੀ ਕਮਜ਼ੋਰ ਹੁੰਦੀ ਆ, ਉਦੋਂ ਹੀ ਸਾਨੂੰ ਬਿਮਾਰੀਆਂ ਫੜਦੀਆਂ ਨੇ।
ਚਾਹ ਕਿੱਦਾਂ।
ਕੱਪੜੇ ਧੋਤੇ ਜਿਵੇਂ ਜਾਂ ਨਹੀਂ ਜਾਂ ਲਾ।
ਵੀ ਸਤਲੁਜ ਦਰਿਆ ਤੇ ਤੁਹਾਨੂੰ ਦੱਸਿਆ ਨਾ ਕਿ ਬੰਨ ਬਣਨ ਡਿਆ ਵਾ, ਤੇ ਉੱਥੋਂ ਆਏ ਆ ਡਿਊਟੀ, ਰੋਜ਼ ਹੀ ਜਾਂਦੇ ਇਹ ਵੀ, ਸ਼ਾਮਾਂ ਨੂੰ ਆਉਂਦੇ ਘਰ। ਦੱਸੋ ਉੱਥੋਂ ਦਾ ਕੀ ਹਾਲ ਚਾਲ ਆ?
ਉੱਥੋਂ ਦਾ ਹਾਲ ਚਾਲ ਕੀ ਦੱਸਾਂ ਤੈਨੂੰ ਮੈਂ, ਉੱਥੇ ਬੰਨ ਨਹੀਂ ਬੱਝ ਸਕਦਾ।
ਹੂੰ।
ਬੰਨ ਜਿਹੜਾ ਪਹਿਲਾਂ ਸੀ ਉਹ ਬੰਨਣਾ ਪੈਣਾ ਵਾ, ਜਿਹੜਾ ਪਹਿਲਾਂ ਟੁੱਟਾ ਉੱਥੇ ਬੰਨ ਬੰਨਣਾ ਪੈਣਾ। ਹੁਣ ਲੋਕਾਂ ਦੇ ਖੇਤ ਅੱਗੇ ਝੜ ਗਏ, ਕਿੰਨੇ ਕਿੱਲੇ, ਦੋ ਕਿੱਲੇ ਝੜ ਗਏ ਆ।
ਹਾਂ।
ਤੇ ਉਹ ਬੰਨ ਬੰਨਣ ਲਈ ਉਹ ਪਰਲਾ ਬੰਨਾ ਨਾ ਜਿਹੜਾ ਉਹ ਉੱਚਾ ਵਾ, ਇੱਧਰ ਨੀਵਾਂ ਹੋ ਗਿਆ ਵਾ। ਤੇ ਉਹ ਨੀਵਾਂ ਕਰਨਾ ਪੈਣਾ, ਪਾਣੀ ਦਾ ਵਹਾਅ ਉੱਧਰੋਂ ਦੀ ਕੱਢਣਾ ਪੈਣਾ, ਫੇਰ ਬੰਨ ਬਣੇਗਾ।
ਹਾਂ। ਤੇ ਉਹ ਬੰਨ ਟਿਕਣ ਨੀ ਡਿਆ।
ਹੂੰ, ਨਹੀਂ ਟਿਕਦਾ, ਬੜਾ ਕੁਛ ਲਾ ਜਾਲ ਲਾ ਕੇ ਵੀ ਨਹੀਂ ਕੁਛ ਬਣਨਾ, ਜਾਲ ਲਾ ਦੇਣਗੇ ਤੇ ਫਿਰ ਲੋਕਾਂ ਦੇ ਖੇਤ ਨੇ ਹੁਣ ਜਿਹੜੇ ਝੜ ਕੇ ਆ ਗਏ ਨੇ।
ਜਾਲ ਨੀ ਨਾ ਬੰਨੇ ਉਹਨਾਂ ਨੇ। ਖੇਤ ਤੇ ਵਿਚਾਰਿਆਂ ਦੇ ਝੜ ਗਏ।
ਹਾਂ, ਝੜ ਗਏ ਉਹ ਰਜਿਸਟਰੀ ਰਜਿਸਟਰੀ ਵਾਲੀਆਂ ਜ਼ਮੀਨਾਂ ਨੇ, ਲੋਕੀ ਉੱਥੇ ਥੋੜ੍ਹਾ ਬੰਨ ਬਣਾਉਣ ਦੇਣਗੇ ਹੁਣ।
ਅੱਗੇ ਬੰਨ ਬਣਾ।
ਚਲੋ ਅਸੀਂ ਪਾਣੀ ਦਾ ਰੋਕਥਾਮ ਕਰਨ ਲਈ ਬੰਨ ਲਾ ਤੇ।
ਹੂੰ। ਹੂੰ।
ਬਾਕੀ ਬਹੁਤ ਨੁਕਸਾਨ ਹੋਇਆ ਵਿਚਾਰਾ ਉੱਧਰ, ਬੜਾ ਨੁਕਸਾਨ ਹੋਇਆ। ਇੱਧਰ ਤੇ ਚਲੋ ਕੋਈ ਗੱਲ ਨਹੀਂ ਹੈ, ਐਡਾ ਨਹੀਂ ਹੈਗਾ। ਪਰ ਜਿਹੜਾ ਗੁਰਦਾਸਪੁਰ ਏਰੀਏ 'ਚ ਨੁਕਸਾਨ ਹੋਇਆ ਨਾ ਲੋਕਾਂ ਦਾ, ਹੁਣ ਉੱਧਰ ਪਾਣੀ ਸੁੱਕੇ ਆ। ਤੇ ਅੰਮ੍ਰਿਤਸਰ, ਅਜਨਾਲੇ ਵੱਲ, ਗੁਰਦਾਸਪੁਰ, ਤੁਹਾਡੇ ਰਮਦਾਸ ਏਰੀਏ 'ਚ ਉੱਥੇ ਪਤਾ ਕਿੱਦਾਂ ਹੁਣ ਪਾਣੀ ਸੁੱਕਿਆ ਨਾ।
ਅੰਮ੍ਰਿਤਸਰ ਜ਼ਿਲ੍ਹੇ ਵੱਲ ਸਾਡੇ ਉੱਧਰ। ਚੌਥ ਤੇ ਚੌਥ ਤੇ ਅੱਜ ਮੰਮੀ ਹੋਣੀ ਗਏ ਸੀ, ਤੇ ਮੰਮੀ ਦੱਸਣ ਡੇ ਸੀ ਕਿ ਭੀੜ ਹੈਨੀ ਆ।
ਹੂੰ। ਭੀੜ ਹੈ ਨਹੀਂ ਹੈ, ਭੀੜ ਹੋ ਜਾਣੀ ਹੈ।
ਬਿਲਕੁਲ ਭੀੜ ਨਹੀਂ ਹੈਗੀ। ਤੇ ਉੱਥੇ ਨਾ ਇੰਨੀ ਭੀੜ ਹੁੰਦੀ ਸੀ ਨਾ, ਲਾਗੇ ਲਾਗੇ ਪਿੰਡਾਂ ਦੇ ਸਾਰੇ ਲੋਕ ਲੰਗਰ ਲਾਉਂਦੇ ਹੁੰਦੇ ਸੀ ਉੱਥੇ।
ਪਰ ਹੁਣ ਮੈਂ ਵੀ ਕਹਿਣਾ ਚਾਹੁੰਦਾ ਕਿ ਸੇਵਾ ਦੀ ਲੋੜ ਹੁਣ ਪੈਣੀ ਉੱਥੇ।
ਹਾਂ, ਉਹ ਬਾਅਦ ਚ ਚਾਣਾ।
ਹੁਣ ਲੋਕਾਂ ਦੇ ਖੇਤਾਂ 'ਚ ਇੰਨੀ ਉਹ ਆਈ ਹੈ ਨਾ ਸੇਵਾ, ਹਾਂ ਮਿੱਟੀ ਆਈ, ਰਾਸ਼ਨ ਤੇ ਇੰਨਾ ਚੱਲ ਗਿਆ ਉੱਧਰ ਕੋਈ ਹਿਸਾਬ ਨਹੀਂ, ਬੜਾ ਜਾਂਦੇ ਟਰਾਲੀਆਂ ਵੇਖਦੇ ਆਪਾਂ ਰਸਤੇ 'ਚ ਇੱਧਰੋਂ ਬੜੀ ਸਾਰਿਆਂ ਨੇ ਮਦਦ ਕੀਤੀ ਹੈ ਆਪਣੇ।
ਮਿੱਟੀ ਆਈ ਆ, ਮਿੱਟੀ ਆਈ ਆ। ਸਾਰਿਆਂ ਨੂੰ ਮਿਲ ਗਿਆ।
ਗੁਰਦਾਸਪੁਰ ਨੇ ਬੜੀ ਮਦਦ ਕੀਤੀ ਹੈ, ਆਪਾਂ ਨੂੰ ਲਾਗੋ ਲਾਗੋਂ ਹੀ ਬੜੀ ਮਦਦ ਹੋਈ ਹੈ ਇਹ।
ਹੂੰ, ਮਾਝੇ ਵਾਲਿਆਂ ਨੇ, ਮਾਝੇ ਦੇ, ਹਾਂ।
ਹਾਂ, ਆਪਣਿਆਂ ਦੀ ਬਹੁਤ ਮਦਦ ਕੀਤੀ ਹੈ, ਇੱਦਾਂ ਦੀ ਕੋਈ ਗੱਲ ਨਹੀਂ ਹੈ।
ਹੂੰ।
ਅਸੀਂ ਵੀ ਗਏ ਸੀ।
ਜਿੱਧਰ ਨਹੀਂ ਪਾਣੀ ਆਇਆ ਨਾ, ਉਹ ਲਾਗੇ ਲਾਗੇ ਗਏ।
ਹਾਂ ਚਲ
ਹੁਣ ਵੀ ਉੱਥੇ ਲੰਗਰ ਲੱਗੇ ਨਾ ਜਿਹੜੇ ਆਪਣੇ ਲਾਗੇ ਲਾਗੇ ਪਿੰਡਾਂ ਵਾਲਿਆਂ ਨੇ ਫੇਰ ਲਾਏ ਆ ਲੰਗਰ।
ਉੱਥੇ ਬੰਨ ਦੀ ਸੇਵਾ ਚੱਲਣ ਦੀ ਆ, ਹੁਣ ਬੰਨ ਬੰਨਣ ਦੇ ਆ।
ਲਾਏ ਆ। ਜਿੱਥੇ ਪਾਣੀ ਨਹੀਂ ਆਇਆ, ਸੁੱਕਾ ਸੀ, ਮਲਕਪੁਰ ਪਿੰਡ ਹੀ ਲਿਖਿਆ, ਉਹਨਾਂ ਨੇ ਜਾ ਕੇ ਲੰਗਰ ਲਾਇਆ ਉੱਥੇ।
ਬਾਕੀ ਕਈ ਜਾਣੇ ਇੱਕੋ ਕੋਠੀ ਦੀ ਪਾਈ ਜਾਂਦੇ ਵੀਡੀਓ, ਇੱਕੋ ਕੋਠੀ ਦੀ, ਬੜੇ ਬੜੇ ਲੋਕਾਂ ਦਾ ਨੁਕਸਾਨ ਹੋਇਆ। ਮੱਛਰ ਕਿਹੜਾ ਪਿੰਡ ਆ ਘੋਨੇਵਾਲ ਦੇ ਲਾਗੇ, ਕਿਹੜਾ ਮੱਛਰ ਵਾਲਾ, ਕਿਹੜਾ ਮਾਛੀ ਵਾਲਾ, ਹੋਰ ਕਈ ਪਿੰਡ ਨੇ ਜਿਨ੍ਹਾਂ ਦੇ ਨਾਂ ਨਹੀਂ ਪਤਾ ਲਾਗੇ ਲਾਗੇ, ਉੱਧਰ ਦਾ ਕਿਸੇ ਦਾ ਨਾਂ ਹੀ ਨਹੀਂ ਲੈਂਦਾ।
ਮਾਛੀ ਵਾਲਾ। ਹੂੰ। ਉਹ ਦੱਸਣ ਦੀ ਕੁੜੀ ਨੇ ਜਿਹੜਾ ਦੱਸਿਆ ਸੀ ਇੱਕ ਪਿੰਡ ਮਨਸੂਰ ਪਿੰਡ।
ਹਾਂ, ਕਮੈਂਟ ਕੀਤਾ ਇਹ ਕੁੜੀ ਨੇ, ਹਾਂ, ਮਾਛੀ ਵਾਲਾ ਤੇ ਹੋਰ ਬੜੇ ਪਿੰਡ ਮਸੂਰ ਕੇ
ਹੂੰ। ਮਨਸੂਰ ਮਨਸੂਰ ਕੱਲਾ।
ਮਨਸੂਰ, ਆਹੋ ਪਿੰਡਾਂ 'ਚ ਬੜਾ ਨੁਕਸਾਨ ਹੋਇਆ ਜਾ ਕੇ ਨਾ।
ਹੂੰ, ਉਹ ਬਿਲਕੁਲ ਰਾਵੀ ਦੇ ਲਾਗੇ ਹੀ ਨਾ ਪਿੰਡ ਮਾਛੀ ਵਾਲਾ, ਘੋਨੇ ਵਾਲਾ ਸਾਰੇ।
ਹਾਂ, ਤੇ ਇੱਕ ਸਹਾਇਤਾ ਉਹਨਾਂ ਦੀ ਕੀਤੀ ਜਾਣੀ ਚਾਹੀਦੀ ਹੈ ਪਿੰਡਾਂ ਵਾਲਿਆਂ ਨੂੰ ਆਪ ਅੱਗੇ ਲੱਗ ਕੇ, ਜਿਨ੍ਹਾਂ ਹਾਂ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਲੋੜ ਵਾ।
ਜਿੰਨਾਂ ਦਾ ਕੋਈ ਕਮਾਉਣ ਵਾਲਾ ਹੈ ਨੀ ਆ, ਜਿੰਨਾਂ ਦੇ ਘ ਜ਼ਿਆਦਾ ਲੋੜ ਆ।
ਸਹਾਇਤਾ ਬਹੁਤ ਆਉਂਦੀ ਹੈ, ਕਲਾਕਾਰ ਵੀ ਭੇਜ ਰਹੇ ਆ, ਹੋਰ ਵੀ ਸੰਸਥਾਵਾਂ ਬਾਹਰੋਂ ਬੜਾ ਪੈਸਾ ਆਉਣ ਡਿਆ ਵਾ।
ਹੂੰ, ਪਰ ਸਹੀ ਤਰੀਕੇ ਨਾਲ ਮਦਦ ਹੋਏ ਨਾ।
ਇਹ ਨਾ ਹੋਏ ਕਿ ਪੈਸੇ ਨੂੰ ਗਲਤ ਜਗ੍ਹਾ 'ਤੇ ਇਸਤੇਮਾਲ ਕੀਤਾ ਜਾਏ। ਕਈ ਉੱਥੇ ਬੜੇ ਫਿਰਦੇ ਆ, ਖਾਣ ਪੀਣ ਵਾਲੇ ਬੜੇ ਫਿਰਦੇ ਆ, ਆਪਣੀ ਨੰਬਰ ਦੇਈ ਜਾਂਦੇ ਆ ਆਪਣੇ ਵੀ ਇੱਥੇ ਪੈਸੇ ਕਰ ਦਿਉ, ਉੱਥੇ ਕਰ ਦਿਉ।
ਹੂੰ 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 ਸੰਸਥਾ ਹੂੰ।
ਵੀ ਜਿੰਨੇ ਵੀ ਪੈਸੇ ਉੱਥੇ ਭੇਜਣੇ ਆ ਕੋਈ ਸੰਭਲ ਕੇ ਬਈ ਆਪ ਜਾ ਕੇ ਨਹੀਂ, ਜਾਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਭੇਜ ਦਿਓ ਵੀ ਜਿਹਦਾ ਨੁਕਸਾਨ ਹੋਇਆ ਜਿਹਨੇ।
ਜਾ ਕੇ ਆਪ ਤੁਸੀਂ ਉਹਨਾਂ ਦੇ ਘਰ ਵੇਖੋ, ਉਹਨਾਂ ਦੇ ਘਰਾਂ ਦੇ ਹਾਲਾਤ ਵੇਖੋ, ਫਿਰ ਉਹਨਾਂ ਦੀ ਮਦਦ ਕਰੋ।
ਹਾਂ, ਤਾਂ ਜੋ ਪੈਸਾ ਜਾਂ ਕੋਈ ਵੀ ਸੇਵਾ ਉਹਨਾਂ ਲੋਕਾਂ ਤੱਕ ਪਹੁੰਚ ਸਕੇ ਜਿਨ੍ਹਾਂ ਨੂੰ ਜ਼ਰੂਰਤ ਹੈ ਬਹੁਤ ਜ਼ਿਆਦਾ, ਜਿਹਨੂੰ ਸਹੀ ਮਾਇਨੇ 'ਚ ਜ਼ਰੂਰਤ ਹੈ।
ਸਹੀ ਜ਼ਰੂਰਤ ਆ, ਲੋੜਵੰਦ ਆ।
ਨਹੀਂ ਤਾਂ ਬੜੇ ਉੱਥੇ ਬਣੇ ਫਿਰਦੇ ਆ ਅੱਗੇ ਅੱਗੇ ਡੀ ਸੀ ਲੱਗੇ ਆ ਬਈ ਇੱਦਾਂ ਉੱਦਾਂ ਜੀ ਇੱਦਾਂ, ਪ੍ਰਧਾਨ ਪ੍ਰਧਾਨ ਬੜੇ ਬਣੇ ਫਿਰਦੇ ਅੱਗੇ ਅੱਗੇ ਹੈ ਨਾ।
ਹੂੰ ਹੂੰ। ਉਹੀ ਹੂੰ।
ਤੇ ਉਹ ਆ ਖਾਈ ਆਪ ਜਾਂਦੇ ਜਾਂ ਆਪਣੇ ਬੰਦਿਆਂ ਨੂੰ ਖਵਾਈ ਜਾਣਗੇ, ਇਹ ਗਲਤ ਗੱਲਾਂ ਨੇ।
ਸਹੀ ਗੱਲ ਆ, ਆਪਣੇ ਘਰ ਭਰਨੇ ਪਹਿਲਾਂ ਉਹਨਾਂ ਨੇ, ਲੋੜਵੰਦ ਵਿਚਾਰੇ ਓਦਾਂ ਰਹਿ ਜਾਣੇ ਆ।
ਹਾਂ, ਤੇ ਲੋੜਵੰਦ ਉੱਦਾਂ ਰਹਿ ਜਾਣੇ ਆ।
ਕੀ?
ਖਾਣਾ ਆਈ।
ਐਵੇਂ ਹੀ ਨਾ ਖਾਂਦੇ ਨਾ ਹੁੰਦੇ, ਐਵੇਂ ਤਵਾ ਲਾਈ ਜਾਂਦੇ ਆ। ਸੰਦੀਪ, ਉਹ ਜਿਹੜੇ ਸਵੈਟਰ ਬਾਹਰ ਆ, ਕਿਹੜੇ ਕਿਹੜੇ ਰੰਗ ਤੂੰ ਪਾਏ ਵਿੱਚੋਂ?
ਉਹ ਯਾਰ ਦੁੱਧ ਉਹ ਯਾਰ ਦੁੱਧ ਲੈਣ ਗਿਆ, ਖਾ ਹੀ ਆਉਣਾ।
ਹਾਂਜੀ।
ਕੀ ਦੁੱਧ?
ਦੁੱਧ ਲੈਣ ਤਾਂ ਭਾਨੀ ਨਾ ਗਿਆ, ਬਰਗਰ ਖਾਣ ਗਿਆ।
ਆਹ ਵੇਖ ਲੋ ਕੀ ਕਹਿਣ ਡੇ ਤੁਹਾਡੇ ਮਗਰੋਂ, ਤੁਸੀਂ ਦੁੱਧ ਲੈਣ ਗਏ ਤੇ ਗੀਤਾ ਭਾਜੀ ਕਹਿੰਦਾ ਕਿ ਇਹ ਸਿਮਰ ਨਾ ਬਰਗਰ ਖਾਣ ਗਿਆ ਏ।
ਆਹੋ, ਉਹਦਾ ਲੱਗਦਾ ਰਿੰਕੀ ਜੇ ਬਿਮਾਰ ਆ ਭਾਜੀ ਦਾ।
ਉਹ ਏਦਾਂ ਹੀ ਕਰਦਾ, ਦਾਅ ਲਾ ਲੈਂਦਾ ਏ ਤੇ ਬਾਅਦ ਚ ਮੈਨੂੰ ਕਹਿ ਦਿੰਦਾ ਤੂੰ ਨੀ ਕੁਛ ਖਾਣਾ, ਤੂੰ ਤੇ ਬਿਮਾਰ ਆ। ਆ ਗਿਆ ਈ।
ਚੁਗਲੀਆਂ ਹੁੰਦੀਆਂ ਤੁਹਾਡੀਆਂ।
ਆ ਕਹਿਣ ਡਿਆ ਗੀਤਾ ਭਾਜੀ, ਕਹਿੰਦਾ ਕਿ ਉਹ ਉਹ ਦੁੱਧ ਲੈਣ ਨੀ ਚੱਲਾ, ਇਹ ਤੇ ਬਰਗਰ ਖਾਣ ਚੱਲਾ।
ਬੜਾ ਸੱਚੀ ਸਹੀ ਸਹੀ ਗੱਲ ਈ।
ਅੱਛਾ।
ਬੜਾ ਵਾਕਈ ਉਹਨੂੰ ਪੂਰਾ ਅੰਦਾਜ਼ਾ ਹੀ, ਸਹੀ ਗੱਲ ਹੀ ਕੀਤੀ, ਮੇਰਾ ਦਿਲ ਕਰਨ ਡਿਆ ਏ। ਬੜਾ ਚਿਰ ਹੋ ਗਿਆ ਬਰਗਰ ਖਾਦੇ, ਸਿੰਗਿੰਗ ਕਿੰਗ ਵਾਲਾ ਦਾ।
ਫੇਰ ਅਸੀਂ ਤੇ ਦੁੱਧ ਖਰੀਦਣ ਗਏ ਆ ਦੁਕਾਨ ਤੋਂ ਘਰ ਵਾਸਤੇ। ਇਧਰੋਂ ਵਧੀਆ ਮਿਲਦਾ ਹਨਾ ਸੰਦੀਪ, ਤੁਹਾਡੇ ਇਧਰੋਂ? ਚੱਲ ਫਿਰ ਮੈਂ ਚੱਲਦੀ ਹੁਣ, ਚੱਲੇ ਆਂ ਅਸੀਂ ਤੇ ਕੱਲ ਆਵਾਂਗੀ ਸਵੇਰੇ, ਸਵਖਤੇ ਆ ਜਾਂਗੀ।
ਮੈਡਮ ਜਾ ਰਹੀ ਹੈ। ਚੰਗਾ।
ਸਵੇਰੇ ਸ਼ਾਇਦ ਸਿਮਰ ਹੋਣਾ ਨੇ ਹੁਣ ਮਸ਼ੀਨ ਪਰੇ ਲੈ ਗਏ ਆ, ਉੱਥੇ ਚੱਲ ਜਾਣਾ ਹੈ, ਫਿਰ ਸਵਖਤੇ ਆ ਜਾਂਗੀ।
ਹੂੰ। ਅੱਛਾ। ਅੱਗੇ ਨਾਲੋਂ ਕੰਮ ਚੇਂਜ ਹੋ ਗਿਆ, ਆਪਾਂ ਹੋਰ ਕਿਤੇ ਚਲ ਗਏ ਨੇ?
ਪਹਿਲਾਂ ਬੰਨ ਤੇ ਹੀ ਨਾ, ਬੰਨ ਤੋਂ ਹੁਣ ਸ਼ਾਇਦ ਚੱਲ ਗਏ ਆ ਪਰੇ, ਦੂਜੇ ਕੰਮ ਤੇ ਹੀ ਹੁਣ।
ਹਾਂ। ਅੱਛਾ।
ਚਲ ਚੰਗਾ।
ਚੱਲ ਟਾਈਮ ਨਾਲ ਆ ਚੰਗਾ।
ਹਮ, ਆਏ ਅਸੀਂ ਸਬਜ਼ੀ ਮੰਡੀ। ਮੂਲੀਆਂ ਵੀ ਆ ਗਈਆਂ ਨਾ। ਪੰਜਾਹ ਦਹਾਂ ਦਾ ਏਦਾਂ।
ਪੰਜ ਪੰਜ ਵਾਲੀਆਂ, ਪੰਜ ਪੰਜ ਦੀਆਂ ਦੋ ਲੈ ਲਈਆਂ।
ਅੱਛਾ, ਏਡਾ ਵੱਡਾ ਗਲਾਸ ਕਿੱਡੀ ਛੇਤੀ ਪੀ ਗਏ ਤੁਸੀਂ। ਹੌਲੀ। ਡਾਕਟਰ ਦੀ ਦੁਕਾਨ ਤੇ ਜਾਣਾ, ਜਾਂਦਿਆਂ ਦਵਾਈ ਲੈ ਕੇ ਜਾਣਾ।
ਹੂੰ।
ਇਕੱਠੀਆਂ ਲੈ ਆਏ ਆ ਤੇ ਹੁਣ ਮੈਂ ਕੱਪੜੇ ਬਾਹਰੋਂ ਲਾ ਲਾਂ ਜਿਹੜੇ ਪਾਏ ਸੀ। ਦੁੱਧ ਗਰਮ ਕਰਨ ਲੱਗੇ ਆ,
ਹੂੰ।
ਰੱਖ ਦੋ ਫਿਰ। ਸਬਜ਼ੀ ਸੁਬਜੀ ਬਣਾ ਗਏ ਹਾਂ ਅਸੀਂ। ਹੁਣ ਸ਼ਾਮ ਦਾ ਟਾਈਮ ਆ ਤੇ ਮੈਂ ਰਾਤ ਦੀ ਰੋਟੀ 'ਚ ਦਾਲ ਚੌਲ ਬਣਾ ਕੇ ਰੱਖ ਲਏ ਆ ਤੇ ਹੁਣ ਦਵਾਈ ਲੈਣ ਜਾਣਾ, ਇੰਜੈਕਸ਼ਨ ਲੱਗਦਾ ਏ ਹਰ ਦੂਜੇ ਦਿਨ ਇਨਫੈਕਸ਼ਨ ਦਾ, ਤੇ ਉਹ ਲਵਾਉਣ ਜਾਣਾ। ਪੰਜ ਲੱਗਣੇ ਸੀ ਤੇ ਅੱਜ ਤੀਜਾ ਏ। ਦਾਲ ਬਣਾ ਕੇ ਰੱਖਤੀ ਆ, ਇੱਧਰ ਚੌਲ, ਤੇ ਆ ਕੇ ਰੋਟੀ ਖਾਵਾਂਗੇ। ਫੁਲਕੇ ਵੀ ਜਿਹੜੇ ਤਿੰਨ ਚਾਰ ਬਣਾਉਣੇ ਸੀ ਉਹ ਬਣਾ ਕੇ ਰੱਖ ਦਿੱਤੇ ਆ। ਲਾ ਕੇ ਰੱਖ ਗਈ ਹਾਂ ਕੁਛ ਬਾਹਰ, ਤੇ ਬਾਹਰੋਂ ਸਗੋਂ ਡਰਨ ਡਈ ਹਾਂ ਕਿ ਮੀਂਹ ਨਾ ਆ ਜੇ, ਪਰ ਨਹੀਂ ਆਇਆ। ਹੁਣ ਮੈਂ ਲਾ ਲਾਂ।